ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਹੇਠ ਕਿਸਾਨ ਜਥੇਬੰਦੀਆਂ ਦੇ ਆਗੂਆਂ ਅਤੇ ਮਾਪਿਆਂ ਨੇ ਸੈਕਰਡ ਹਾਰਟ ਕਾਨਵੈਂਟ ਮਲੋਟ ਦੇ ਸਕੂਲ ਦੇ ਪ੍ਰਿੰਸੀਪਲ ਨੂੰ ਮਿਲ ਕੇ ਉਹਨਾਂ ਨੂੰ ਸਮੱਸਿਆਵਾਂ ਤੋਂ ਜਾਣੂ ਕਰਵਾਇਆ। ਇਸ ਮੌਕੇ ਉਹਨਾਂ ਨੇ ਸਕੂਲ ਵੱਲੋਂ ਵਧਾਈਆਂ ਗਈਆਂ ਫੀਸਾਂ ਤੇ ਹੋਰ ਖਰਚਿਆਂ ਤੋਂ ਇਲਾਵਾ ਵਿਦਿਆਰਥੀਆਂ ਨੂੰ ਸਹੂਲਤਾਂ ਦੇਣ ਦੀ ਵੀ ਮੰਗ ਕੀਤੀ ਹੈ। ਅੱਜ ਵੱਖ-ਵੱਖ ਕਿਸਾਨ ਆਗੂਆਂ ਤੇ ਵਿਦਿਆਰਥੀਆਂ ਦੇ ਮਾਪਿਆਂ ਨੇ ਸੈਕਰਡ ਹਾਰਟ ਕਾਨਵੈਂਟ ਸਕੂਲ ਮਲੋਟ ਦੇ ਪ੍ਰਿੰਸੀਪਲ ਫਾਦਰ ਐਨੀ ਨੂੰ ਮਿਲ ਕੇ ਸਾਲਾਨਾ ਫੀਸ ਵਿੱਚ ਕੀਤਾ ਸਾਢੇ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦਾ ਵਾਧਾ, ਵਿਦਿਆਰਥੀਆਂ ਤੋਂ ਡਾਇਰੀ, ਸਿਲੇਬਸ ਸਮੇਤ ਹੋਰ ਖਰਚੇ ਲੈਣ, ਪਾਰਕਿੰਗ ਦਾ ਯੋਗ ਪ੍ਰਬੰਧ ਨਾ ਹੋਣਾ ਤੇ ਮਾਪਿਆਂ ਦੇ ਬੈਠਣ ਅਤੇ ਪੀਣ ਯੋਗ ਪਾਣੀ ਸਮੇਤ ਹੋਰ ਕਈ ਕਮੀਆਂ ਨੂੰ ਲੈ ਕੇ ਚਰਚਾ ਕੀਤੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਤੇ ਗੈਰ ਜ਼ਰੂਰੀ ਬੋਝ ਨੂੰ ਘੱਟ ਕੀਤਾ ਜਾਵੇ। ਤੇ ਇਸ ਮੌਕੇ ਇੰਦਰਜੀਤ ਸਿੰਘ ਹਸਪਾਲ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ, ਗੁਰਦੀਪ ਸਿੰਘ ਖੁੱਡੀਆਂ, ਗਗਨਦੀਪ ਸਿੰਘ ਬੀਕੇਯੂ ਲੱਖੇਵਾਲ, ਚਰਨਜੀਤ ਸਿੰਘ, ਜਸਵਿੰਦਰ ਸਿੰਘ, ਸੁਖਪਾਲ ਸਿੰਘ ਲੰਬੀ, ਗੁਰਨਾਮ ਸਿੰਘ, ਜਸਦੇਵ ਸਿੰਘ ਸੰਧੂ, ਮਨਜੀਤ ਸਿੰਘ, ਕੁਲਵਿੰਦਰ ਸਿੰਘ, ਸ਼ਿੰਦਰਪਾਲ ਸਿੰਘ ਅਤੇ ਹਰਨਾਮ ਸਿੰਘ ਸਮੇਤ ਮਾਪੇ ਤੇ ਕਿਸਾਨ ਆਗੂ ਹਾਜ਼ਰ ਸਨ। ਆਗੂਆਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਜਲਦੀ ਹੀ ਐਸਡੀਐਮ ਮਲੋਟ ਨੂੰ ਮੰਗ ਪੱਤਰ ਦੇਣਗੇ। ਉਧਰ ਇਸ ਮਾਮਲੇ ਵਿੱਚ ਸਕੂਲ ਦੇ ਪ੍ਰਿੰਸੀਪਲ ਫਾਦਰ ਐਨੀ ਨੇ ਦੱਸਿਆ ਕਿ ਉਹਨਾਂ ਵੱਲੋਂ ਫੀਸਾਂ ਵਿੱਚ ਵਾਧਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੀਤਾ ਜਾਂਦਾ ਹੈ ਤੇ ਇਸ ਤੋਂ ਇਲਾਵਾ ਮਾਪਿਆਂ ਦੀਆਂ ਹੋਰ ਮੰਗਾਂ ਨੂੰ ਲੈ ਕੇ ਉਹ ਕਮੇਟੀ ਨਾਲ ਮਸ਼ਵਰਾ ਕਰਕੇ ਉਹਨਾਂ ਦੇ ਹੱਲ ਦੀ ਯਤਨ ਕਰਨਗੇ। ਅੱਜ ਕੀ ਹੈ ਜੀ ਮਾਮਲਾ ਜਿਹੜਾ?
ਅੱਜ ਜੀ ਅਸੀਂ ਸੰਯੁਕਤ ਮੋਰਚੇ ਨੂੰ ਅੱਜ ਕਾਨਵੈਂਟ ਦੇ ਜਿਹੜਾ ਇੱਥੇ ਸਕੂਲ ਦਾ ਪ੍ਰਿੰਸੀਪਲ ਆ, ਉਹਨੂੰ ਮਿਲੇ ਸੀਗੇ। ਉਹਨਾਂ ਦੇ ਇੱਕ ਸਾਡੇ ਇੱਕ ਮਾਮਲਾ ਧਿਆਨ ਚ ਆਇਆ ਸੀ, ਜਿੰਨੇ ਪੇਰੈਂਟਸ ਹੀ ਸ਼ਿਕਾਇਤ ਕਰਦੇ ਸੀਗੇ, ਜਥੇਬੰਦੀਆਂ ਕੋਲ ਪਹੁੰਚ ਕਰਦੇ ਸੀ। ਉਹਨਾਂ ਦਾ ਇਹ ਸ਼ਿਕਾਇਤ ਸੀਗੀ ਵੀ ਇਹ ਇੱਕ ਮਤਲਬ ਡਾਇਰੀਆਂ ਦੇ ਨਾਂ ਤੇ, ਫੀਸਾਂ ਵਧਾਉਣ ਦੇ ਨਾਂ ਤੇ, ਹੋਰ ਕਈ ਤਰ੍ਹਾਂ ਦੇ ਇਹੋ ਜਿਹੇ ਜਿਹੜੀਆਂ ਗੱਲਾਂ ਹੈ, ਉਹ ਲਿਆ ਲਿਆ ਕੇ ਵੀ ਲੋਕਾਂ ਦੀ ਲੁੱਟ ਹੈ ਉਹ ਵਧਾਈ ਹੈ ਇਹਨਾਂ ਨੇ। ਜਿਵੇਂ ਐਤਕੀ ਇਹਨਾਂ ਨੇ ਅਸੀਂ ਜਿਹੜਾ ਉਹਦਾ ਜੋੜ ਲਾ ਕੇ ਦੇਖਿਆ ਸੀ ਤਿੰਨ ਹਜ਼ਾਰ ਬੱਚੇ ਦਾ ਵੀ ਡੇ- ਅਹ ਹਾਂ, ਇੱਕ ਕਰੋੜ ਅਠੱਤੀ ਲੱਖ ਰੁਪਇਆ, ਯਾਨੀ ਡੇਢ ਕਰੋੜ ਦਾ ਪੇਰੈਂਟਸ ਤੇ ਜਿਹੜਾ ਦੁਬਾਰੇ ਵਾਧੂ ਬੋਝ ਪਾਇਆ ਇਹਨਾਂ ਨੇ।
ਛਿਆਲੀ ਇੱਕ ਕਰੋੜ ਇੱਕ ਕਰੋੜ ਅਠੱਤੀ ਲੱਖ।
ਤੇ ਬਾਕੀ ਜਿਹੜਾ ਚਾਰ ਸੌ ਡਾਇਰੀਆਂ ਵਾਲਾ ਜਿਹੜਾ ਨਵਾਂ ਲਾਇਆ, ਉਹ ਅੱਡ ਹੈ ਇਹਦੇ ਨਾਲੋਂ ਵੀ। ਇਹਦੇ ਤੋਂ ਅਸੀਂ ਇਹ ਹਿਸਾਬ ਕਿਤਾਬ ਲਾਉਂਦੇ ਸੀ ਵੀ ਦੋ ਕਰੋੜ ਦਾ ਪੇਰੈਂਟਸ ਤੇ ਇਕੱਲੇ ਸਕੂਲ ਨੇ ਬੋਝ ਪਾਤਾ ਇਸ ਸਾਲ 'ਚ। ਇਸ ਕਰਕੇ ਇਹ ਕਈ ਨਾਵਾਂ ਤੇ, ਇੱਕ ਨਾਂ ਤੇ ਨਹੀਂ, ਕਈ ਨਾਵਾਂ ਤੇ ਲੁੱਟ ਕਰਦੇ ਆ। ਹੁਣ ਇੱਕ ਡਾਇਰੀ ਦਾ ਲਿਆ ਇਹ ਮਾਮਲਾ, ਪਹਿਲਾਂ ਫੀਸਾਂ ਵਧਾਉਣ ਦਾ ਸੀਗਾ, ਤੇ ਵੀ ਜਾਣੀ ਐਂ ਕਰਕੇ ਇਹਨਾਂ ਨੇ ਇੱਕ ਲੁੱਟ ਦਾ ਤੇ ਕਮਾਈ ਦਾ ਇੱਕ ਸਾਧਨ ਬਣਾ ਰੱਖਿਆ। ਜਿਵੇਂ ਪਹਿਲਾਂ ਕਨਵੈਂਟ ਦਾ ਨਾਂ ਸੀ, ਜਦੋਂ ਨਾਂ ਇਹਦਾ ਵਿਕਦਾ ਸੀ, ਜਾਣੀ ਹੁਣ ਉਹ ਗੱਲ ਵੀ ਹੈ ਨਹੀਂ। ਸਾਰਿਆਂ ਦੀ ਸ਼ਿਕਾਇਤ ਇਹੀ ਸੀ ਵੀ ਪਹਿਲਾਂ ਵਰਗੀ ਜਿਹੜੀ ਇਹਦੇ 'ਚ ਹੁਣ ਉਹ ਵਿੱਦਿਆ ਹੈ ਨਹੀਂ, ਤੇ ਜਿਹੜੀ ਲੁੱਟ ਹੈ, ਲੁੱਟ ਅੱਗੇ ਨਾਲੋਂ ਕਈ ਗੁਣਾ ਜਿਹੜੀ ਉਹ ਵਧਾਈ ਹੋਈ ਹੈ ਇਹਨਾਂ ਨੇ।
ਮਿਆਰ ਕਿਸ ਤਰ੍ਹਾਂ ਦਾ ਹੋ ਗਿਆ ਸਿੱਖਿਆ ਦਾ ਤੇ ਸਹੂਲਤਾਂ ਕੀ ਅ, ਅੱਗੇ ਨਾਲੋਂ ਵਧੀਆ ਹੈ ਕਿ ਜਿਵੇਂ ਇਹਨਾਂ ਨੇ ਤੁਹਾਡੇ?
ਸ- ਸਹੂਲਤ ਦੇ ਨਾਂ ਦੀ ਤਾਂ ਕੋਈ ਚੀਜ਼ ਨਹੀਂ ਦਿਸੀ ਸਾਨੂੰ ਜੀ। ਇੱਥੇ ਕੋਈ ਪਾਰਕਿੰਗ ਹੈ ਨਹੀਂ, ਮੋਟਰਸਾਈਕਲ ਖੜ੍ਹੇ ਆ, ਆਹ ਬੱਚਿਆਂ ਦੇ ਸਾਰੇ ਖੜ੍ਹੀਆਂ ਸਕੂਟਰੀਆਂ ਖੜ੍ਹੀਆਂ, ਮੋਟਰਸਾਈਕਲ ਖੜ੍ਹੇ ਆ, ਸਾਰੇ ਬਾਹਰ ਖੜ੍ਹੇ ਆ ਵਹੀਕਲ ਜਿੰਨੇ ਵੀ ਖੜ੍ਹੇ ਆ। ਬਾਕੀ ਇੱਥੇ ਪਾਣੀ ਦੀ ਕੋਈ ਸਹੂਲਤ ਨਹੀਂ ਦਿਸੀ ਸਾਨੂੰ। ਅਸੀਂ ਸੰਯੁਕਤ ਮੋਰਚੇ ਦੀ ਸਾਰੀ ਟੀਮ ਹੁਣੇ ਇੱਥੇ ਅੰਦਰੋਂ ਆਏ ਆ, ਕੋਈ ਪਾਣੀ ਦੀ ਸਹੂਲਤ ਨਹੀਂ ਦਿਸੀ। ਬਾਕੀ ਨਾ ਕੋਈ ਹੋਰ ਬੈਠਣ ਦੀ ਸਹੂਲਤ ਹੈ ਇੱਥੇ।
ਵੀ ਜੇ ਕੋਈ ਪੇਰੈਂਟਸ ਮੀਟਿੰਗ ਲੈਣੀ ਹੋਵੇ, ਇਹਨਾਂ ਨੇ ਕੁਝ ਹੋਰ ਲੈਣਾ ਹੋਵੇ, ਕੋਈ ਸਹੂਲਤ ਨਹੀਂ ਦਿੱਤੀ ਸਾਨੂੰ। ਵੀ ਜਾਣੀ ਇਸ ਤਰ੍ਹਾਂ ਦਾ ਵੀ ਸਹੂਲਤ ਕੋਈ ਹੈ ਨਹੀਂ, ਕੱਲਾ ਇੱਕ ਲੁੱਟ ਦਾ ਸਾਧਨ। ਹੁਣ ਤਾਂ ਇਹ ਲੱਗਦਾ ਵੀ ਇਹ ਇੱਕ ਲੁੱਟ ਦਾ ਸਾਧਨ ਬਣ ਕੇ ਰਹਿ ਗਿਆ ਜਿਹੜਾ ਕਾਨਵੈਂਟ ਸਕੂਲ ਹੈ।
ਹੁਣ ਅਗਲਾ ਤੁਹਾਡਾ ਕੀ ਹੈ? ਇੱਕ ਗੱਲ ਕਰਕੇ ਆਏ ਹੋ, ਕੀ ਵਿਚਾਰ?
ਅਸੀਂ ਐਸਡੀਐਮ ਸਾਹਿਬ।
ਅਸੀਂ ਅਸਾਂ ਜਿਹੜਾ ਅਗਲਾ ਪ੍ਰੋਗਰਾਮ ਹੈ ਜੀ, ਉਹ ਹੁਣ ਐਸਡੀਐਮ ਨੂੰ ਅਸੀਂ ਆਹ ਤਾਂ ਮੰਗ ਪੱਤਰ ਦੇਵਾਂਗੇ ਇਸ ਗੱਲਾਂ ਤੇ। ਉਸ ਮੰਗ ਪੱਤਰ ਤੋਂ ਬਾਅਦ ਬਣਾਉਣੇ ਆ ਵਿਉਂਤਬੰਦੀ ਵੀ ਇਹਨਾਂ ਨਾਲ ਫਿਰ ਦੁਬਾਰਾ ਕਿਵੇਂ ਨਜਿੱਠਣਾ ਚਾਹੀਦਾ ਇਸ ਗੱਲ ਨੂੰ। ਪੇਰੈਂਟਸ ਦੇ ਨਾਲ ਕਰਾਂਗੇ ਮੀਟਿੰਗ।
पेरेंट्स और किसान मोर्चे के लोग मिले थे आपको, ये बोल रहे थे फीस बढ़ा दी गई है और ज़्यादा वसूल कर रहे हैं डायरी के नाम पर और पेरेंट्स के लिए कोई सहूलत नहीं है आपके स्कूल में और जो एजुकेशन का म्यार आपका पहले वाला नहीं है, ये बातें उन्होंने की है।
जी जी जी। जी। जी जी। हम्म हम्म। ठीक है।
क्या आप बोलना चाहते हैं?
ठीक है। देखो, अपने जो फीस जो बढ़ाया है तो ट्यूशन फी है वो तो ना गवर्नमेंट के रूल्स के अनुसार हमने बढ़ाया, एट परसेंटेज बढ़ाया, एट परसेंटेज भी नहीं बढ़ाया है तो गवर्नमेंट के रूल के अनुसार बढ़ाया है। और जो चार सौ है अपना ना, एक साल में जो भी स्टेशनरी चीज़ देते हैं उसका फीस है चार सौ, ठीक है। और है ना इसके बारे में जो कंसर्न अपना किसान यूनियन के लोग ने आके मुझे बताया है वो अपना ना हायर मैनेजमेंट से बात करता हूँ और उसके डिस्कस करके जो सोल्यूशन लेता हूँ, ठीक है। Thank you जी।
एक वो बोलते थे पेरेंट्स आते हैं तो उन्हें धूप में खड़ना पड़ता है, कोई बैठने की व्यवस्था नहीं है उनको, वो ऐसे भी कोई प्रबंध आपके नहीं है?
जी। देखो, पेरेंट्स के लिए ना अपने सुविधा तैयार किया है अपने ना, इधर स्कूल के बाहर वेटिंग शेड भी बनाया है, पानी का भी सुविधा बनाया है। लेकिन है ना जब डिपार्चर के टाइम पे तीन हज़ार बच्चे लोग पढ़ते हैं इधर, सारे बच्चे पेरेंट्स है ना एकदम आएगा तो ना तो सारे के लिए पानी का ऐसा प्रबंध दे नहीं सकता, फिर भी हम देखता हूँ उसके लिए कुछ ना कुछ करने के लिए, ठीक है। फिर भी दे Okay.
ठीक है, thank you.